ਕੀ ਨਾਂ ਜੀ ਆਪਣਾ?
ਜਸਪ੍ਰੀਤ ਸਿੰਘ।
ਕੀ ਮਾਮਲਾ ਕੀ ਹੋਇਆ ਜਿਹੜਾ ਰਾਤੀ ਭਾਈ ਢਾਬੇ ਦੇ ਉੱਤੇ ਕੋਈ ਲੜਾਈ ਝਗੜਾ ਜਿਹਾ ਹੋਇਆ?
ਮਾਮਲਾ ਭਾਜੀ, ਸ਼ਰਾਬ ਪੀਤੀ ਹੋਈ ਚਾਰ ਪੰਜ ਜਣਿਆਂ ਨੇ।
ਅੱਛਾ ਜੀ।
ਉਹ ਸਾਨੂੰ ਕਹਿੰਦੇ ਅਸੀਂ ਸ਼ਰਾਬ ਪੀਣੀ ਇੱਥੇ, ਅਸੀਂ ਕਿਹਾ ਫੈਮਿਲੀ ਆ, ਇੱਥੇ ਨਹੀਂ ਸ਼ਰਾਬ ਪੀਣੀ। ਤੇ ਉਹ ਪਹਿਲਾਂ ਤਾਂ ਗਲਾਸ ਮੰਗਣ ਕਰੇ, ਕਹਿੰਦੇ ਗਲਾਸ ਦੇ ਦਿਓ ਸਾਨੂੰ, ਫਿਰ ਕੋਈ ਸਲਾਦ ਦਿਓ। ਅਸੀਂ ਕਿਹਾ ਇੱਥੇ ਪੈਗ ਲਾਣੇ ਨਹੀਂ ਦੇਣਾ। ਬਾਬਾ ਇੰਨੀ ਖੁੰਦਕ ਰੱਖੀ ਉਹਨੇ ਤੇ ਮੁੜ ਕੇ ਵਾਪਸੀ ਆਏ ਆ ਚਾਰ ਪੰਜ ਜਣੇ ਲੈ ਕੇ, ਨਾਲ ਦਾਤਰੇ ਦੂਤਰੇ ਸੀ ਤੇ ਹਮਲਾ ਕਰਤਾ, ਬੈਂਚ ਬੁੰਚ ਤੋੜ ਗਏ ਇੱਥੇ ਸਾਰੇ।
ਤੇ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਵਾਪਸ?
ਪੰਜ ਛੇ ਜਣੇ ਸੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਤੇ ਰਾਤੀ 1 ਵਜੇ ਦਾ ਟਾਈਮ ਹੋਣਾ ਜੀ, ਇੱਕ 1:15 ਦੇ। ਰਿਪੋਰਟਿੰਗ ਚ ਆਏ ਹੋਏ ਸਾਫ, ਪਿੰਡ ਦੇ ਹੀ ਆ ਮਗਰਲੇ।
ਸੀਸੀਟੀਵੀ ਦੇ ਵਿੱਚ ਆਏ ਸਾਰੇ ਨੌਜਵਾਨ?
ਹਾਂਜੀ, ਸਾਰੇ ਆਏ ਸੀ।
ਤੇ ਪੁਲਿਸ ਨੂੰ ਕੀਤੀ ਸ਼ਿਕਾਇਤ ਤੁਸੀਂ?
ਫਿਰ ਪੁਲਿਸ ਨੂੰ ਕੀਤੀ ਸੀ, ਰਾਤੀ ਆਏ ਸੀ ਤੇ ਉਹ ਕਹਿੰਦੇ ਹੁਣ 3 ਵਜੇ ਦਾ ਟਾਈਮ ਰੱਖਿਆ, 3 ਵਜੇ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿੱਦਾਂ ਇੱਥੇ ਢਾਬੇ ਤੇ ਹਮਲਾ ਕੀਤਾ?
ਮੰਗ ਇਹਨਾਂ ਦੇ ਪਰਚਾ ਦਿੱਤਾ ਜਾਵੇ, ਅਸੀਂ ਇਹ ਗੁੰਡਾਗਰਦੀ ਕਰਦੇ ਆ ਕੇ ਰਾਤੀ।
ਕੀ ਨਾਂ ਜੀ ਆਪਣਾ?
ਜਸਪ੍ਰੀਤ ਸਿੰਘ।
ਕੀ ਮਾਮਲਾ ਕੀ ਹੋਇਆ ਜਿਹੜਾ ਰਾਤੀ ਭਾਈ ਢਾਬੇ ਦੇ ਉੱਤੇ ਕੋਈ ਲੜਾਈ ਝਗੜਾ ਜਿਹਾ ਹੋਇਆ?
ਮਾਮਲਾ ਭਾਜੀ, ਸ਼ਰਾਬ ਪੀਤੀ ਹੋਈ ਚਾਰ ਪੰਜ ਜਣਿਆਂ ਨੇ।
ਅੱਛਾ ਜੀ।
ਉਹ ਸਾਨੂੰ ਕਹਿੰਦੇ ਅਸੀਂ ਸ਼ਰਾਬ ਪੀਣੀ ਇੱਥੇ, ਅਸੀਂ ਕਿਹਾ ਫੈਮਿਲੀ ਆ, ਇੱਥੇ ਨਹੀਂ ਸ਼ਰਾਬ ਪੀਣੀ। ਤੇ ਉਹ ਪਹਿਲਾਂ ਤਾਂ ਗਲਾਸ ਮੰਗਣ ਕਰੇ, ਕਹਿੰਦੇ ਗਲਾਸ ਦੇ ਦਿਓ ਸਾਨੂੰ, ਫਿਰ ਕੋਈ ਸਲਾਦ ਦਿਓ। ਅਸੀਂ ਕਿਹਾ ਇੱਥੇ ਪੈਗ ਲਾਣੇ ਨਹੀਂ ਦੇਣਾ। ਬਾਬਾ ਇੰਨੀ ਖੁੰਦਕ ਰੱਖੀ ਉਹਨੇ ਤੇ ਮੁੜ ਕੇ ਵਾਪਸੀ ਆਏ ਆ ਚਾਰ ਪੰਜ ਜਣੇ ਲੈ ਕੇ, ਨਾਲ ਦਾਤਰੇ ਦੂਤਰੇ ਸੀ ਤੇ ਹਮਲਾ ਕਰਤਾ, ਬੈਂਚ ਬੁੰਚ ਤੋੜ ਗਏ ਇੱਥੇ ਸਾਰੇ।
ਤੇ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਵਾਪਸ?
ਪੰਜ ਛੇ ਜਣੇ ਸੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਤੇ ਰਾਤੀ 1 ਵਜੇ ਦਾ ਟਾਈਮ ਹੋਣਾ ਜੀ, ਇੱਕ 1:15 ਦੇ। ਰਿਪੋਰਟਿੰਗ ਚ ਆਏ ਹੋਏ ਸਾਫ, ਪਿੰਡ ਦੇ ਹੀ ਆ ਮਗਰਲੇ।
ਸੀਸੀਟੀਵੀ ਦੇ ਵਿੱਚ ਆਏ ਸਾਰੇ ਨੌਜਵਾਨ?
ਹਾਂਜੀ, ਸਾਰੇ ਆਏ ਸੀ।
ਤੇ ਪੁਲਿਸ ਨੂੰ ਕੀਤੀ ਸ਼ਿਕਾਇਤ ਤੁਸੀਂ?
ਫਿਰ ਪੁਲਿਸ ਨੂੰ ਕੀਤੀ ਸੀ, ਰਾਤੀ ਆਏ ਸੀ ਤੇ ਉਹ ਕਹਿੰਦੇ ਹੁਣ 3 ਵਜੇ ਦਾ ਟਾਈਮ ਰੱਖਿਆ, 3 ਵਜੇ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿੱਦਾਂ ਇੱਥੇ ਢਾਬੇ ਤੇ ਹਮਲਾ ਕੀਤਾ?
ਮੰਗ ਇਹਨਾਂ ਦੇ ਪਰਚਾ ਦਿੱਤਾ ਜਾਵੇ, ਅਸੀਂ ਇਹ ਗੁੰਡਾਗਰਦੀ ਕਰਦੇ ਆ ਕੇ ਰਾਤੀ।